Welcome to simarjass vlogs। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਬਰਥਡੇ ਮੇਰਾ ਏ ਥੋੜੇ ਦਿਨਾਂ ਬਾਅਦ ਤੇ ਇੱਧਰ ਵੇਖੋ ਗਿਫਟ ਆਪਣੇ ਲਈ।
2-3 ਸਾਲ ਹੋ ਗਏ ਲੋਕਾਂ ਨੂੰ ਦਿਖਾਉਂਦਾ ਫਿਰਦਾ ਵਲੋਗਾਂ ਦੇ ਵਿੱਚ ਉਹ ਮੋਬਾਈਲ।
ਮੋਬਾਈਲ ਨਵਾਂ ਲੈ ਕੇ ਆਏ ਜਿਹੜਾ, ਉਹ ਦੱਸੋ। ਤੁਸੀਂ ਤੇ ਮੈਨੂੰ ਲੈ ਕੇ ਦੇਣਾ ਸੀ।
ਤੁਹਾਨੂੰ ਵੀ ਲੈ ਕੇ ਦੇਣਾ ਹੀ ਆ।
ਹੈਂ?
ਤੁਹਾਡੇ ਕੋਲ ਹੈ ਰਬਟਾਂ ਵਾਲਾ।
ਮੇਰੇ ਫੋਨ ਨੂੰ ਰਬੜ ਪਈ ਆ ਤੇ ਆਪਣਾ ਫੋਨ ਨਵਾਂ ਲੈ ਆਏ ਆ। ਦੱਸ, ਮੈਂ ਤੇ ਸਕਰੀਨ ਕਰਕੇ ਨਹੀਂ, ਉਹ ਸਕਰੀਨ ਹੈਗੀ ਆ, ਉਦਾਂ ਹੀ ਨਹੀਂ ਚੇਂਜ ਕਰਾਉਣ ਦੀ ਕੈਮਰੇ ਦੀ ਕੁਆਲਿਟੀ ਕਰਕੇ। ਆਹ ਫੋਨ ਲੈ ਆਏ ਨਵਾਂ। ਆਪਣਾ ਫੋਨ ਵੇਚ ਕੇ ਤੇ ਲੈ ਆਏ। ਦੱਸ, ਥੋੜਾ ਸਬਰ ਕਰ ਲੋ। ਹੈ ਹੀ ਨਹੀਂ। ਥੋੜੇ ਦਿਨ ਹੋਏ ਅਜੇ ਏਸੀ ਲਾਇਆ ਵਾ।
ਇਹਦਾ ਸਾਰਾ ਇੱਧਰ ਕਰਨਾ ਵਾ ਮੈਂ।
ਚਾਰਜਰ ਵੀ ਚੱਲ ਲਿਆ ਤੇ ਇਹਨਾਂ ਨੇ, ਚੱਲ ਸਸਤਾ ਹੀ ਆ। ਟਾਈਮ ਪਾਸ ਕੀਤਾ ਹੈ, ਹਨਾ? ਜਿੰਨਾ ਚਿਰ ਦੂਜਾ ਫੋਨ ਨਹੀਂ ਲੈਣਾ ਅਸੀਂ।
ਸਾਰਾ ਪਤਾ ਤਾਂ ਪਤਾ ਲੱਗਣ ਦਿਆ।
ਆਪਣਾ ਫੋਨ ਇੰਨਾ ਵਧੀਆ ਦੇ ਕੇ ਤੇ ਉਹ ਵਾਲਾ ਲੈਣਾ ਹੈ। ਦੱਸਾਂ, ਮੇਰਾ ਇੱਕ ਫੋਨ ਹੈ ਤੇ ਇਹਨਾਂ ਦੇ ਤਿੰਨ ਫੋਨ। ਮੇਰੇ ਇੱਕ ਫੋਨ ਦੇ ਨਾਲ ਤਿੰਨ ਫੋਨ ਇਹਨਾਂ ਦੇ ਆ। ਮਤਲਬ ਮੇਰੇ ਕੋਲ ਇੱਕੋ ਹੀ ਉਦੋਂ ਦਾ ਚੱਲਣ ਡਿਆ, ਇਹਨਾਂ ਦਾ ਤੀਜਾ ਫੋਨ। ਪਹਿਲਾਂ ਮੈਂ ਆਹ ਵਾਲਾ ਮੇਰੇ ਕੋਲ ਓਪੋ ਦਾ ਵਾ ਨਾ, ਤੇ ਇਹਨਾਂ ਨੇ ਵੀ ਓਪੋ ਦਾ ਲਿਆ ਸੀ ਤੇ ਉਹ ਪਤਾ ਨਹੀਂ ਇਹਨੇ ਪਾਣੀ 'ਚ ਸੁੱਟਿਆ ਜਾਂ ਕਿੱਦਾਂ ਕੀ ਹੋਇਆ ਸੀ ਉਹਨੂੰ, ਤੇ ਉਹ ਖਰਾਬ ਕੀਤਾ। ਫਿਰ ਇਹਨੇ ਵੀਵੋ ਦਾ ਲਿਆ, ਉਹ ਕਰਕੇ ਹੁਣ ਆਹ ਪਤਾ ਨਹੀਂ ਕਿਹੜਾ ਲੈ ਆਏ। ਇਹ ਕਿਹੜਾ ਹੈ? ਗੁੱਡ ਈਵਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਸ਼ਾਮ ਦਾ ਟਾਈਮ ਆ, ਮੈਂ ਦਾਲ ਬਣਾਉਣ ਡਈ ਆ ਕਿਉਂਕਿ ਮੈਂ ਅੱਜ ਸੰਦੀਪ ਕੇ ਘਰ ਜਾਣਾ। ਮੈਨੂੰ ਨਾ 2-3 ਦਿਨ ਹੋ ਗਏ ਉਹਨਾਂ ਦੇ ਘਰ ਨਹੀਂ ਗਈ ਤੇ ਉਹਨੇ ਕਹਿਣਾ ਕਿ ਏਸੀ ਲੱਗ ਗਿਆ ਤਾਂ ਕਰਕੇ ਨਹੀਂ ਆਉਣ ਡਈ। ਤੇ ਨਾਲੇ ਉਹਨਾਂ ਦਾ ਵੇਖਦੇ ਆ ਕਿ ਮੀਟਰ ਲੱਗਾ ਵਾ ਕਿ ਨਹੀਂ ਲੱਗਾ, ਜਾ ਕੇ ਪੁੱਛਦੀ ਆ। ਵੈਸੇ ਤੇ ਕਹਿਣ ਡਈ ਅਜੇ ਨਹੀਂ ਲੱਗਾ, ਪਰ ਪਤਾ ਨਹੀਂ, ਸ਼ਾਇਦ ਅੱਜ ਲੱਗ ਗਿਆ ਹੋਵੇ। ਜਾ ਕੇ ਪਤਾ ਕਰਦੀ ਆ, ਨਾਲੇ ਮਿਲ ਆਉਂਦੀ ਆ, ਨਾਲੇ ਮੈਂ ਸੂਟ ਦੇਣ ਜਾਣਾ, ਇਸ ਕਰਕੇ ਜਾਣਾ। ਆਂਟੀ ਦਾ ਸੂਟ ਜਿਹੜਾ ਮੈਂ ਕਿਹਾ ਸੀ ਨਾ ਸਟਿਚ ਕਰਨਾ, ਦੋ ਆਏ ਸੀ ਤੇ ਇੱਕ ਤੇ ਸੀਤਾ ਸੀ ਤੇ ਇੱਕ ਆਹ ਵਾਲਾ ਹੁਣ ਮੈਂ ਅੱਜ ਦੇਣ ਚੱਲੀ ਆ ਸੂਟ। ਤੇ ਮੈਂ ਜਲਦੀ ਜਲਦੀ ਦਾਲ ਬਣਾ ਲਾਂ। ਦਾਲ ਧਰੀ ਆ, ਮਾਂਹ ਛੋਲਿਆਂ ਦੀ ਦਾਲ ਧਰੀ ਆ ਤੇ ਬਣ ਚੱਲੀ ਆ, ਬਸ ਥੋੜ੍ਹਾ ਹੀ ਫਰਕ ਆ, ਫਿਰ ਜਾਂਦੇ ਆ ਉੱਧਰ। ਆਹ ਜਿਹੜਾ ਹੈ ਨਾ, ਇਹ ਮੈਂ ਸੂਟ ਸਟਿਚ ਕੀਤਾ, ਇਹ ਸਟਰੇਟ ਸਲਵਾਰ ਇੱਦਾਂ ਸਟਿਚ ਕੀਤੀ, ਰਬੜ ਪਾਤੀ ਵਿੱਚ ਤੇ ਪੌਂਚੇ ਸਿੰਪਲ ਹੀ ਬਣਾਏ ਸੀ ਮੈਂ ਇਹਦੇ ਤੇ ਇੱਦਾਂ।
4 ਮੀਟਰ 'ਚ ਸੂਟ ਰੈਡੀ ਕਰਕੇ ਦਿੱਤਾ ਮੈਂ, ਤੇ ਆ ਕੱਪੜਾ ਹੋਰ ਲਾਇਆ, ਬਲੈਕ ਕਲਰ ਦਾ ਲਾਤਾ ਗਲੇ ਦੇ ਨੀਚੇ ਇਦਾਂ। ਜੱਟੇ ਵਾਲਿਆਂ ਨੇ ਮੈਨੂੰ ਫੇਰ ਚਾਹ ਦੀ ਆਦਤ ਪਾਤੀ ਆ। ਚਾਹ ਪੀ ਕੇ ਜਾਂਦੀ, ਜਿੰਨਾ ਚਿਰ ਦਾਲ ਬਣਨ ਡਈ ਓਨਾ ਚਿਰ ਚਾਹ ਪੀ ਲਾਂ, ਫਿਰ ਜਾਂਦੀ ਉੱਧਰ। ਇਹ ਸੰਦੀਪ ਵੱਲ ਇਹ ਟੀਵੀ ਵੇਖਣ ਡਈ ਆ। ਸੂਟ ਮੈਂ ਕਿਹਾ ਆਂਟੀ ਨੂੰ ਫੜਾ ਦਿੰਦੇ।
ਫੜਾ
ਸਾਹ ਚੜ ਗਏ, ਘਰੋਂ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਨ ਡਿਆ।
ਬਹੁਤ ਗਰਮੀ ਹੈ।
ਰਸੋਈ 'ਚ ਜਦੋਂ ਰੋਟੀ ਲਾਉਣੀ ਹੁੰਦੀ ਨਾ, ਬਹੁਤ ਜ਼ਿਆਦਾ ਗਰਮੀ ਲੱਗਦੀ। ਉਧਰੋਂ ਮੈਂ ਆਈ ਸੀ ਸੰਦੀਪ ਕੇ ਘਰੋਂ, 5:30 ਵਜੇ ਗਈ ਹਾਂ ਇੱਥੋਂ, ਤੇ ਉਧਰੋਂ 7-8 ਵਜੇ ਆਈ ਹਾਂ। ਇਹ ਕਹਿਣ ਡੇ ਸੀ ਮੈਨੂੰ ਛੇਤੀ ਆ ਜਾਣਾ, ਛੇਤੀ ਆ ਜਾਣਾ, ਪਰ ਲੇਟ ਆਏ ਸੀ। ਤੇ ਗਰਮੀ ਬਹੁਤ ਜ਼ਿਆਦਾ। ਕੀ ਵਲੌਗ ਬਣਾਉਣ ਡਈ ਆ? ਕਹਿੰਦੇ ਕੀ ਕਰਨ ਡਈ? ਉਹਨੇ ਕਿਹਾ ਕੱਲੀ ਗੱਲਾਂ ਕਰਨ ਡਈ। ਤੇ ਗਰਮੀ ਇੱਥੇ ਰਸੋਈ 'ਚ ਵੀ ਏਸੀ ਲੱਗਣਾ ਚਾਹੀਦਾ ਨਾ। ਫੁਲਕੇ ਮੈਂ ਬਣਾ ਕੇ ਰੱਖ ਲਿਆ ਤੇ ਹੁਣ ਮੈਂ ਦੁੱਧ ਗਰਮ ਕਰਨ ਡਈ, ਨਾਲ ਹੀ ਦੁੱਧ ਗਰਮ ਕਰ ਲੈਣੀ, ਕਿਉਂਕਿ ਬਾਅਦ 'ਚ ਫਰਿੱਜ 'ਚ ਰੱਖਣਾ ਹੁੰਦਾ, ਫਿਰ ਠੰਡਾ ਨਹੀਂ ਹੁੰਦਾ। ਤੇ ਇੱਦਾਂ ਮੈਂ ਡੱਬੇ 'ਚ ਫੁਲਕੇ ਬਣਾ ਕੇ ਰੱਖ ਲਏ ਆ, ਦਾਲ ਵੀ ਬਣਾ ਲਈ, ਨਾਲ ਚੌਲ। ਇੱਕ ਤੇ ਜਿੱਦਣ ਦਾਲ ਬਣਾਈ ਹੁੰਦੀ ਹੈ ਨਾ, ਨਾਲ ਚੌਲ ਬਣਾਏ ਹੁੰਦੇ, ਬੰਦਾ ਦਾਲ ਚੌਲ ਖਾ ਲੇ, ਨਾਲ ਫੁਲਕੇ ਵੀ ਚਾਹੀਦੇ ਆ। ਗੁੱਡ ਮਾਰਨਿੰਗ ਸਾਰਿਆਂ ਨੂੰ, ਹੋਰ ਕੀ ਹਾਲ ਨੇ? ਤੇ ਮੈਂ ਖਲਾਰਾ ਪਾਇਆ ਰਸੋਈ 'ਚ, ਦਿਖਾਉਣੀ ਤੁਹਾਨੂੰ, ਸਫਾਈਆਂ ਕਰਨ ਡਈ ਅੱਜ। ਹਾਂ, ਸਾਰਾ ਮੈਨੂੰ ਨਾ ਆਹ ਬੜਾ ਲੱਗਣ ਡਿਆ ਇੱਥੇ, ਤੇ ਉਹ ਸਾਫ਼ ਕਰਦੀ ਹਾਂ, ਚੜ੍ਹ ਜਾਂਦਾ ਸਾਡੇ। ਹਾਂ, ਕਿੰਨਾ ਕਰਕੇ ਮੈਂ ਭਾਂਡੇ ਥੋੜ੍ਹੇ ਜਿਹੇ ਇੱਥੇ ਧੋ ਕੇ ਰੱਖ ਲਏ ਆ ਰਸੋਈ 'ਚ। ਅੱਜ ਮੈਂ ਰਸੋਈ ਸਾਫ਼ ਕਰਨ ਡਈ ਆ। ਕੱਲ੍ਹ ਮੈਂ ਬੈੱਡ ਦੇ ਕੱਪੜੇ ਜੋੜੇ ਸੀ ਇੱਕ ਸਾਈਡ ਦੇ, ਇੱਕ ਸਾਈਡ ਦੇ ਤੇ ਸਾਡੇ ਸੈੱਟ ਸੀ, ਕਿਉਂਕਿ ਉਹ 'ਚ ਬਿਸਤਰੇ ਆ ਤੇ ਉਹ ਸਹੀ ਸੀ, ਤੇ ਜਿਹੜੇ ਇੱਕ ਸਾਈਡ 'ਤੇ ਅਸੀਂ ਕੱਪੜੇ ਰੱਖੇ ਆ ਉਹ ਜੋੜੇ। ਤੇ ਫਿਰ ਅੱਜ ਮੈਂ ਚੱਲ ਰਸੋਈ ਸਾਫ਼ ਕਰ ਲੈਂਦੀ ਹਾਂ, ਕੱਲ੍ਹ ਜਾਂ ਫਿਰ ਅੱਜ ਹੀ ਜੇ ਟਾਈਮ ਲੱਗਾ ਤੇ ਮੈਂ ਫਰਿੱਜ ਸਾਫ਼ ਕਰ ਲੂੰਗੀ। ਮੈਂ ਨਾ ਥੋੜ੍ਹਾ ਥੋੜ੍ਹਾ ਕੰਮ ਕਰਦੀ, ਬੋਝ ਨਹੀਂ ਹੁੰਦੀ ਆਪਣੇ ਸਿਰ 'ਤੇ। ਤੇ ਰਸੋਈ 'ਚ ਨਾ ਘੱਟਾ ਬਹੁਤ ਜ਼ਿਆਦਾ ਉਤਲੀ ਸੈਲਫ 'ਤੇ। ਹੁਣ ਮੈਂ ਕਿਹਾ ਪਹਿਲਾਂ ਚਾਹ ਪੀ ਲਾਂ, ਸਰੀਰ ਵੀ ਦਰਦ ਕਰਨ ਡਿਆ, ਪਹਿਲਾਂ ਚਾਹ ਪੀ ਕੇ ਕਾਇਮ ਹੋ ਜਾਈਏ ਫਿਰ। ਇੱਕ ਚਾਹ ਮੈਨੂੰ ਫਿਰ ਪੀਣ ਦੀ ਆਦਤ ਪੈ ਗਈ। ਮੈਨੂੰ ਲੱਗਦਾ ਮੈਂ ਨਹੀਂ ਛੱਡ ਸਕਦੀ ਚਾਹ। ਹੁਣ ਚਾਹ ਪੀਣ ਲੱਗੀ ਆ, ਨਾਲ ਨਮਕੀਨ, ਫਿਰ ਕਰਾਂਗੀ ਕੰਮ ਬਾਕੀ। ਭਾਂਡੇ ਮੈਂ ਇੱਥੇ ਰੱਖ ਲਏ ਆ ਕਿਉਂਕਿ ਘੱਟਾ ਪੈਣਾ ਸੀ ਰਸੋਈ 'ਚ ਆਉਣ ਲਈ, ਉਹ ਭਾਂਡੇ ਮੈਂ ਇੱਥੇ ਰੱਖ ਲਏ ਕੱਪ ਕੁੱਪ ਧੋ ਕੇ, ਬਸ ਧੋਤੇ ਹੀ ਆ, ਬਾਕੀ ਥੋੜ੍ਹੇ ਜਿਹੇ ਹੀ ਆ ਸੈੱਟ ਕਰਨ ਵਾਲੇ, ਉਤਲੀ ਸਲਫ ਸਾਫ਼ ਕਰ ਲਈ ਆ। ਜਿਹੜੇ ਸਾਡੇ ਸ਼ੁਰੂ ਤੋਂ ਵਲੋਗ ਵੇਂਹਦੇ ਆ ਤੇ ਇਹਨਾਂ ਨੇ ਮੁੰਬਈ ਦੇ ਵਲੋਗ ਵੀ ਸਾਡੇ ਵੇਖੇ ਹੋਣੇ ਕਿ ਅਸੀਂ 5 ਸਾਲ ਮੁੰਬਈ ਤੋਂ ਹੈ ਨਾ ਮੁੰਬਈ ਰਹੇ ਹਾਂ ਅਤੇ 5 ਸਾਲਾਂ ਵਿੱਚ ਅਸੀਂ ਕਿੰਨਾ ਸਮਾਨ ਇਕੱਠਾ ਕੀਤਾ ਸੀ ਅਤੇ ਉਹ ਸਾਰਾ ਵੇਚਣਾ ਪਿਆ। ਮਤਲਬ ਜਿੱਥੇ ਸਾਨੂੰ ਰਹਿਣਾ, ਅਸੀਂ ਰਹਿਣਾ ਸ਼ੁਰੂ ਕਰਦੇ ਹਾਂ, ਉੱਥੇ ਸਾਨੂੰ ਜ਼ਰੂਰਤ ਦਾ ਸਮਾਨ ਤਾਂ ਲੈਣਾ ਪੈਂਦਾ। ਜ਼ਰੂਰਤ ਦਾ ਸਮਾਨ ਇੱਕ ਇੱਕ ਚੀਜ਼ ਕਰਦਿਆਂ ਹੀ ਕਿੰਨਾ ਸਮਾਨ ਇਕੱਠਾ ਹੋ ਜਾਂਦਾ ਵਾ। ਅਤੇ ਲੁਧਿਆਣੇ ਅਸੀਂ ਦੋਹਰੇ ਤੋਂ ਸਟਾਰਟ ਕੀਤਾ ਸੀ ਅਤੇ ਫਿਰ ਸਾਰਾ ਸਮਾਨ ਦੋਹਰੇ ਲਿਆ ਵਾ ਅਤੇ ਫਿਰ ਓਨਾ ਹੀ ਇਕੱਠਾ ਹੋ ਗਿਆ। ਮਤਲਬ ਹੌਲੀ ਹੌਲੀ ਫਿਰ ਕਿੰਨਾ ਹੀ ਸਮਾਨ ਬਣ ਗਿਆ ਵਾ ਅਤੇ ਪਤਾ ਹੀ ਨਹੀਂ ਲੱਗਦਾ ਥੋੜ੍ਹੇ ਚਿਰ 'ਚ ਹੀ। ਲੁਧਿਆਣੇ ਸਾਨੂੰ ਸਾਲ ਹੋਇਆ ਅਜੇ ਆਇਆਂ ਨੂੰ, ਆਹ ਦੂਜਾ ਸਾਲ ਆ ਸਟਾਰਟ ਹੋ ਜਾਣਾ, ਦੂਜੀਆਂ ਗਰਮੀਆਂ ਨੇ ਅਤੇ ਪਤਾ ਹੀ ਨਹੀਂ ਲੱਗਦਾ ਕਿੱਦਾਂ ਦਿਨ ਬੀਤਦੇ ਜਾਂਦੇ ਆ ਅਤੇ ਕਿੱਦਾਂ ਹੈ ਨਾ ਇੱਕ ਇੱਕ ਚੀਜ਼ ਤੋਂ ਕਿੰਨੀਆਂ ਚੀਜ਼ਾਂ ਬਣ ਜਾਂਦੀਆਂ ਨੇ। ਸਲਫ ਸਾਫ਼ ਕਰ ਲਈ ਮੈਂ, ਹੁਣ ਆਹ ਥੱਲੇ ਕਰਨੀ। ਆਹ ਸਲਫ ਸਾਫ਼ ਹੋ ਗਈ ਆ, ਹੁਣ ਆਹ ਵਾਲੀ ਸਲਫ ਸਾਫ਼ ਕਰਨੀ ਆ। ਸਾਡੇ ਨਾ ਆਹ ਲਾਗੇ ਘਰ ਬਣਨ ਡਿਆ ਨਾ, ਉਹਦੇ ਕਰਕੇ ਘੱਟਾ ਬੜਾ ਆਉਂਦਾ ਵਾ। ਘੱਟਾ ਆ ਰਸੋਈ ਸਾਫ਼ ਹੋ ਗਈ ਆ, ਅੰਦਰ ਲਿਆ ਸਾਫ਼। ਰਸੋਈ ਮੇਰੀ ਸਾਫ਼ ਹੋ ਗਈ। ਰਸੋਈ ਤੇ ਮੈਂ ਸਾਫ਼ ਕਰ ਲਈ, ਹੁਣ ਅੰਦਰੋਂ ਇੱਥੋਂ ਸਫਾਈ ਕਰਨੀ ਆ। ਅਤੇ ਮੈਂ ਸੰਦੀਪ ਨੂੰ ਨਾ ਕੱਲ੍ਹ ਕਹਿਣ ਡਈ ਸੀ ਕਿ ਸਾਡੇ ਵਾਲੀ ਸਾਈਡ 'ਤੇ ਤਾਂ 2-3 ਦਿਨ ਹੋ ਗਏ ਲਾਈਟ ਗਈ ਨਹੀਂ, ਇੱਕ ਰਾਤੀ ਵੀ ਗਈ ਸੀ, ਹੁਣ ਫਿਰ ਚੱਲ ਗਈ ਆ। ਦੁਪਹਿਰ ਦਾ 1 ਵਜੇ ਦਾ ਟਾਈਮ ਆ ਅਤੇ ਲਾਈਟ ਆਫ ਹੋ ਗਈ। ਪਰ ਚੱਲ ਕੋਈ ਗੱਲ ਨਹੀਂ, ਮੈਂ ਤਾਂ ਵੈਸੇ ਵੀ ਪੱਖਾ ਅਤੇ ਏਸੀ ਬੰਦ ਹੀ ਕੀਤਾ ਹੈ, ਸਫਾਈ ਕਰਨੀ ਤਾਂ ਕਰਕੇ। ਕੰਮ ਕਰਦਿਆਂ ਉੱਦਾਂ ਗਰਮੀ ਘੱਟ ਹੀ ਲੱਗਦੀ ਆ। ਸਫਾਈਆਂ ਇਸ ਕਰਕੇ ਕਰਨ ਡਈ ਹਾਂ ਕਿਉਂਕਿ ਅਸੀਂ ਘਰੇ ਜਾਣਾ ਹੈ, 31 ਤਰੀਕ ਨੂੰ ਘਰ ਜਾਣਾ ਹੈ। 31 ਤਰੀਕ ਨੂੰ ਵੋਟਾਂ ਨੇ ਅਤੇ ਵੋਟ ਪਾਉਣੀ ਹੈ ਅਤੇ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ, ਭਾਵੇਂ ਜਿਹਨੂੰ ਮਰਜ਼ੀ ਪਾਓ ਤੁਸੀਂ। 1 ਵਜੇ ਲਾਈਟ ਗਈ ਸੀ ਅਤੇ 3 ਵਜੇ ਆਈ ਅਤੇ ਫਿਰ ਮੈਂ ਵੀ ਫੋਨ ਚਲਾਉਣ ਬਹਿ ਗਈ ਕਿਉਂਕਿ ਫੋਨ ਮੇਰਾ ਚਾਰਜ ਸੀ। ਹੁਣ ਮੈਂ ਚਲ ਫਰਿੱਜ ਸਾਫ਼ ਕਰ ਲੈਂਦੀ, 4:30 ਹੋਏ ਆ ਅਤੇ ਫਰਿੱਜ ਸਾਫ਼ ਹੋ ਗਈ ਅਤੇ ਫਿਰ ਮੈਂ ਸੁੱਕਣੇ ਪਾ ਦਿੱਤੇ। ਮੈਂ ਸਾਫ਼ ਕਰ ਲਈ ਆ, ਹੁਣ ਬਸ ਇਹਦੇ ਵਿੱਚ ਨਾ ਸਮਾਨ ਰੱਖਣਾ।
ਹਾਂਜੀ ਵਲੌਗਰ ਸਾਹਿਬ, ਕੀ ਹੋ ਗਿਆ ਜੀ? ਪੌੜੀਆਂ ਚੜੀ ਵਿਚਾਰੀ ਤਿਲਕਦੀ ਡਿੱਗੀ ਆ, ਹੁਣ ਸੱਟ ਲਵਾ ਬੈਠੀ ਆ।
ਕੋਠੇ ਤੇ ਆਂਟੀ ਟੈਂਕੀ ਸਾਫ਼ ਕਰਨ ਲੱਗੀ ਸੀ ਤੇ ਝਾੜੂ ਫੜਾਉਣ ਗਈ ਆ ਤੇ ਆਂਟੀ ਨੇ ਨਾ ਕੋਠੇ ਤੇ ਪਾਣੀ ਡੋਲਿਆ ਸੀ। ਮੈਂ ਤੇ ਹੱਸਣ ਡਈ ਕਿ ਆਰਟੀਫਿਸ਼ਲ ਬਾਰਿਸ਼ ਕਰਾਉਣ ਡੇ ਤੁਸੀਂ ਆਂਟੀ।
ਹੁਣ ਹਲਦੀ ਵਾਲਾ ਦੁੱਧ ਪੀਂਦੀ ਵੇ।
ਤੇ ਚੱਪਲ ਭਿੱਜ ਗਈ ਮੇਰੀ।
ਪਾਈ ਹਲਦੀ ਪਾ ਕੇ ਦਿੱਤੀ ਮੈਂ।
ਚੱਪਲ ਮੈਂ ਪੈਰ ਤੋਂ ਪਹਿਲੀ ਪੌੜੀ ਤੋਂ ਤਿਲਕਦੀ ਠਾਂ ਆਈ।
ਓ ਮਾਈ ਗੋਡ, ਮਸਾਂ ਬਚੀ ਵਿਚਾਰੀ।
ਆ ਅੜਕ।
ਮੈਂ ਤਾਂ ਡਰ ਗਿਆ, ਮੈਂ ਪਤਾ ਨਹੀਂ ਕੀ ਹੋਇਆ ਮੈਂ।
ਅੜਕ ਤੇ ਰਗੜ ਲੱਗੀ ਆ ਤੇ ਲੱਕ ਇੱਥੇ ਲੱਕ 'ਚ ਵੀ ਆ ਤੇ ਇੱਥੇ ਪੀੜ ਹੋਣ ਦੀ ਚੂਲੇ ਦੇ।
ਹੂੰ। ਚਲ
ਸੱਟ ਨਹੀਂ ਲੱਗੀ ਓਦਾਂ, ਬਚਾਅ ਹੋ ਗਿਆ ਵਾ।
ਦੁੱਧ ਪੀ ਹਲਦੀ ਵਾਲਾ ਫਿਰ।
ਪਰ ਮੈਂ ਡਰ ਗਈ।
ਸਾਰਾ ਗਲਾਸ ਪੀਣਾ ਹੀ।
ਡਰ ਗਈ, ਆਵਾਜ਼ ਕਿੰਨੀ ਆਈ ਸੀ।
ਮੈਂ ਕਿਹਾ ਪਤਾ ਨਹੀਂ ਕੀ ਕੜਾਚ ਕਿੱਥੋਂ ਕੀ ਹੋਇਆ, ਮੈਂ ਤਾਂ ਡਰ ਗਿਆ ਸੱਚੀ, ਮੈਂ ਡਰ ਗਿਆ, ਘਬਰਾ ਗਿਆ, ਮੈਂ ਭੱਜਾ ਗਿਆ।
ਹਾਂ।
ਹੂੰ।
ਮੈਂ ਸੰਦੀਪ ਹੋਣਾ ਦਾ ਫੋਨ ਆਉਣ ਡਿਆ ਸੀ, ਸੰਦੀਪ ਦਾ ਸ਼ਾਇਦ ਦਾ, ਤੇ ਉਹਦੇ ਨਾਲ ਗੱਲਾਂ ਕਰਨ ਡਈ ਤੇ ਚੱਪਲ ਭਿੱਜ ਗਈ। ਮੈਨੂੰ ਲੱਗਦਾ ਚੱਪਲ ਮੇਰੀ ਘਸ ਗਈ ਆ, ਤਿਲਕ ਗਈ।
ਨਵੀਂ ਲੈ ਕੇ ਦਿੰਦੇ ਤੈਨੂੰ। ਤੈਨੂੰ ਆਖਿਆ ਚੱਪਲ ਨਾ ਪਾਇਆ ਕਰ, ਤੂੰ ਫੇਰ ਪਾਉਣੀ ਹੈ।
ਇਹ ਚੱਪਲ ਨਾ ਮੈਂ ਬਾਥਰੂਮ 'ਚ ਵੀ ਦੋ ਤਿੰਨ ਵਾਰੀ ਤਿਲਕਣ ਪਈ ਆ। ਕਿੰਨੇ ਦਿਨ ਹੋ ਗਏ ਪੌੜੀ ਤੋਂ ਅੱਜ ਤਿਲਕ ਹੀ ਗਈ। ਇੱਥੇ ਲੱਕ 'ਚ ਵੀ ਹੁੰਦੀ ਪੀੜ ਤੇ ਇੱਥੇ ਵੀ ਹੋਣ ਚੂਲੇ ਦੇ।
ਚੱਲ ਦੁੱਧ ਪੀ ਹੁਣ।
ਇਹ ਬੱਚੇਗਾ ਨਾ, ਬਾਅਦ 'ਚ ਪਤਾ ਲੱਗੂਗਾ। ਅੱਜ ਦਾ ਵਲੌਗ ਇੱਥੋਂ ਤੱਕ ਹੀ, ਮਿਲਦੇ ਆ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਇੱਕ ਮੈਂ ਗੱਲ ਦੱਸ ਦੇਣੀ ਕਿ ਅਗਲੇ ਵਲੌਗ 'ਚ ਅਸੀਂ ਘਰ ਹੋਣਾ ਏ।